Punjabi news Bani YouTube channel ਤੇ ਆਪ ਦਾ ਸਵਾਗਤ ਹੈ। ਈਡੀ ਡਿਪਾਰਟਮੈਂਟ ਨੇ ਟੀਐਮਸੀ ਦੇ ਵਿਧਾਇਕ ਜੀਵਨ ਕ੍ਰਿਸ਼ਨ ਸਾਹਾ ਨੂੰ ਸਕੂਲ ਭਰਤੀ ਦੇ ਘੁਟਾਲੇ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਹਾਰਦਿਕ ਪਟੇਲ ਨੇ ਗੁਜਰਾਤ ਵਿੱਚ ਪਾਟੀਦਾਰ ਅੰਦੋਲਨ ਦੀ 10ਵੀਂ ਵਰ੍ਹੇਗੰਢ ਮਨਾਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ 2 ਦਿਨਾਂ ਦੇ ਦੌਰੇ ਤੇ ਹਨ ਤੇ ਉਹ ਇੱਥੇ 5477 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਣਗੇ। ਮਨੀਮਹੇਸ਼ ਵਿਖੇ ਆਕਸੀਜਨ ਦੀ ਕਮੀ ਦੇ ਕਾਰਨ ਇੱਥੇ ਦੋ ਲੋਕਾਂ ਦੀ ਮੌਤ ਹੋ ਗਈ ਹੈ। ਚੰਡੀਗੜ੍ਹ ਹਾਈ ਕੋਰਟ ਨੂੰ ਜ਼ਮੀਨ ਯੂਨੈਸਕੋ ਦੇ ਅਧੀਨ ਆਉਂਦੀ ਹੈ ਤੇ ਇੱਥੋਂ ਚੰਡੀਗੜ੍ਹ ਹਾਈ ਕੋਰਟ ਨੂੰ ਸ਼ਿਫਟ ਕੀਤਾ ਜਾ ਸਕਦਾ ਹੈ। ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫਰਨਾਂਡੀਜ਼ ਨੇ ਵੋਟ ਚੋਰੀ ਦੇ ਮਾਮਲੇ ਵਿੱਚ ਰਾਹੁਲ ਗਾਂਧੀ ਨੂੰ ਆਖਿਆ ਕਿ ਉਹ ਸੀਰੀਅਲ ਲਾਇਰ ਹਨ ਤੇ ਲਗਾਤਾਰ ਝੂਠ ਬੋਲ ਰਹੇ ਹਨ। ਵਿਰੋਧੀ ਧਿਰ ਦੇ ਨੇਤਾ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਭਾਜਪਾ ਵੋਟ ਚੋਰੀ ਤੋਂ ਬਾਅਦ ਹੁਣ ਸੱਤਾ ਚੋਰੀ ਕਰਨ ਦੇ ਸੁਪਨੇ ਦੇਖ ਰਹੀ ਹੈ। ਗਾਜ਼ਾ ਦੇ ਇੱਕ ਹਸਪਤਾਲ ਤੇ ਇਜ਼ਰਾਈਲ ਨੇ ਮਿਜ਼ਾਈਲ ਹਮਲਾ ਕੀਤਾ ਤੇ 15 ਲੋਕਾਂ ਦੀ ਮੌਤ ਹੋ ਗਈ। ਦੁਨੀਆ ਦੇ ਸਭ ਤੋਂ ਤਾਕਤਵਰ ਰਾਕਟ ਸਟਾਰਸ਼ਿਪ ਨੂੰ ਤਕਨੀਕੀ ਖਰਾਬੀ ਕਾਰਨ 10ਵੀਂ ਵਾਰ ਲਾਂਚਿੰਗ ਇਸ ਦੀ ਸ਼ਿਫਟ ਕੀਤੀ ਗਈ ਹੈ।